ਦੀ ਤੀਜੀ ਰੇਡ ਖੋਸਿਆਂ ਵਾਲਿਆ।
ਉਹ ਤੀਜੀ, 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 50,000 ਦੀ। ਭੱਜ, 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 ਭੱਜ। ਔਲਖ ਵਾਲਿਆ, ਪਾ ਲਾ, ਪਾ ਲਾ, ਪਾ ਲਾ, ਪਾ ਲਾ।
ਫਰਿਆਦ ਇੰਦਰਜੀਤ ਤੇ ਨਾਲ ਕਹਿੰਦੇ ਸ਼ਰਮੇ ਦਾ ਹੋਣਾ। ਲੈ ਵੀ ਜੱਸੀ, ਆਪਾਂ ਕਾਣੀ ਵੰਡ ਨਹੀਂ ਰੱਖਣੀ, ਆਪਾਂ ਕਾਕੇ ਦਾ ਵੀ 31,000 ਨਾਲ ਹੀ ਕਰਾਂਗੇ। ਇੱਕ ਜੱਫੇ ਵਾਲਾ ਨੌਜਵਾਨ ਹੈ। ਆਓ ਤਿੰਨੇ ਜਾਫੀ ਚਾਰੇ, ਜਿਹੜਾ ਵੀ ਜਾਫੀ ਲਾ ਦੂਗਾ 31,000 ਮਿਲ ਜਾਣਾ। ਆ 50,000 ਦੀ ਰੇਡ ਇਸ ਵੇਲੇ ਅਮਰੀਕ, ਕਰਦੇ ਗੱਲ ਨੌਜਵਾਨ।
ਆਓ ਸਾਹਮਣੇ ਕਹਿੰਦੇ 50,000 ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਇਹ ਕਹਿੰਦੇ ਕੁਮਾਰ ਮਾਜਰੇ ਦਾ ਮੇਲਾ ਚੱਲਦਾ ਹੈ। ਉਹ ਕਹਿੰਦਾ ਸੀ ਵੀ 3 ਫਰਵਰੀ ਨੂੰ ਭਮੱਕੜ ਨਿਕਲਣੇ ਆ।
ਜੀ ਅਮਰੀਕ, ਚੱਕ ਮਾਈਕ।
ਉਹ 50,000 ਦੀ ਕਹਿੰਦੇ ਦੂਜੀ ਕਬੱਡੀ ਪੈਣ ਲੱਗੀ ਆ ਮੇਰੇ ਮਿੱਤਰੋ। ਅੱਜ ਰਿਕਾਰਡ ਬਣਨਗੇ, ਰਿਕਾਰਡ ਟੁੱਟਣਗੇ। ਐਡਾ ਵੱਡਾ ਇਕੱਠ, ਲੋਕਾਂ ਦੀਆਂ ਰੀਝਾਂ ਪੂਰੀਆਂ ਹੋਈਆਂ ਕੁੜੀ।
ਲਓ ਸਾਹਮਣੇ ਇਸ ਵੇਲੇ ਕਾਕਾ ਤੇ ਬੰਟੀ, ਬੰਟੀ ਤੇ ਕਾਕਾ। ਨੰਬਰ ਜਿਹੜਾ ਹੈ, ਬੰਟੀ ਦੂਜੀ ਸਫਲ ਪਾ ਗਿਆ 50,000 ਵਾਲੀ ਮੇਰੇ ਵੀਰੋ। ਇੱਕ ਰੇਡ ਬੰਟੀ ਤੇਰੀ 50,000 ਦੀ ਪੈਣੀ ਹੈ ਨੌਜਵਾਨ। ਬੰਟਾਰ ਦੀ ਤੀਜੀ ਤੇ ਲਾਸਟ ਰੇਡ ਮੇਰੇ ਵੀਰੋ ਬੰਟੀ ਟਿੱਬੇ ਦੀ। ਮਨਜਿੰਦਰ ਸਰਪੰਚ, ਮਨਜੀਤ ਧਾਲੀਵਾਲ, ਅਮਨਾ ਬਲਾਸਪੁਰੀ, ਭਿੰਦਰ ਟੱਲੇ ਵਾਲੀਏ ਵੱਲੋਂ ਮੇਰੇ ਵੀਰੋ। ਖੇਡ ਮੈਦਾਨ ਅੰਦਰ ਜਿੰਦਰ ਹੋਣਾਂ ਵੱਲੋਂ, ਕਹਿੰਦੇ ਸੋਨੂ ਹੋਣਾਂ ਵੱਲੋਂ, ਇਹ ਮਾਣ ਸਨਮਾਨ ਜੰਟੀ ਹੋਣਾਂ ਵੱਲੋਂ ਹੋਣਗੇ। ਆਓ ਸਾਹਮਣੇ ਕਬੱਡੀ, 50,000, 50,000 ਦੀ ਤੀਜੀ ਰੇਡ ਖੋਸਿਆਂ ਵਾਲਿਆ।
ਉਹ ਤੀਜੀ, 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 50,000 ਦੀ। ਭੱਜ, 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 ਭੱਜ। ਔਲਖ ਵਾਲਿਆ, ਪਾ ਲਾ, ਪਾ ਲਾ, ਪਾ ਲਾ, ਪਾ ਲਾ, ਪਾ ਲਾ। ਆ, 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 8 ਲੱਖ।
ਓ ਖੁਸ਼ ਹੋ ਦਰਸ਼ਕ ਵੀਰੋ ਕਿ ਨਹੀਂ? ਲੈ ਵੀ ਬੰਟੀ ਨੂੰ ਦੇ ਮਨਜੀਤ 50,000 ਦੀ।